ਧਾਰ ਧੂਰ ਬਹੁਤ ਪੋਲੀ ਹੈ ਜੀ, ਭਾਵੇਂ ਜਵਾਕ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਮਰਜ਼ੀ ਚੋਈ ਜਾਵੇ।
ਠੀਕ ਆ ਬਾਈ।
ਕਈ ਵਾਰੀ ਇਹ ਹੁੰਦਾ ਨਾ, ਮੱਝਾਂ ਦੇ ਵਿੱਚ ਧਾਰਾਂ ਬਹੁਤ ਕਰੜੀਆਂ ਹੁੰਦੀਆਂ ਕਈ ਵਾਰੀ ਪਸ਼ੂ ਦੀ।
ਹੂੰ ਹੂੰ ਹੂੰ
ਧਾਰ ਬਹੁਤ ਪੋਲੀ ਹੈ ਤੇ ਬਾਕੀ 12 ਕਿਲੋ ਦੁੱਧ ਤਿਆਰ ਆ ਬਾਈ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਸੁਰਗਾਪੁਰੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਦੋਦੇ ਪਿੰਡ ਦੇ ਕੋਲੇ ਬਿਲਕੁਲ ਦੋਸਤੋ ਆਹ ਪਿੰਡ ਆ। ਬਾਈ ਨਰਿੰਦਰਪਾਲ ਦੇ ਘਰੋਂ ਵੀਰੇ ਵੀਡੀਓ ਆ। ਬਾਈ ਨੇ ਦੋਸਤੋ ਦੋ ਨਗ ਸੇਲ ਕਰਨੇ ਆ। ਇੱਕ ਨੰਬਰ ਤੇ ਤੁਹਾਨੂੰ ਆਪਾਂ ਦੂਸਰਾ ਸੂਆ ਸੂਈ ਹੋਈ ਇੱਕ ਆਹ ਝੋਟੀ ਦਿਖਾਵਾਂਗੇ, ਕਿੰਨੇ ਕੁ ਦਿਨਾਂ ਦੀ ਸੂਈ ਆ ਤੇ ਕਿੰਨਾ ਇਹਦਾ ਦੁੱਧ ਹਾਜ਼ਰ ਆ ਮੌਕੇ ਤੇ ਦੋਸਤੋ। ਦੋ ਨੰਬਰ ਤੇ ਆਪਾਂ ਤੁਹਾਨੂੰ ਇੱਕ ਆਹ ਵੱਛੀ ਦਿਖਾ ਦਾਂਗੇ ਵੀਰੇ। ਛੋਟੇ ਛੋਟੇ ਸਿੰਗ ਜ਼ਰੂਰ ਆ, ਮੁੱਲ ਦੋਵਾਂ ਦਾ ਵੀਡੀਓ ਦੇ ਵਿੱਚ ਹੋਊਗਾ। ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ, ਕੀ ਬਾਈ ਹੋਰ ਇਹਨਾਂ ਦੀ ਡਿਮਾਂਡ ਰੱਖਦੇ ਆ ਤੇ ਕੀ ਇਨਫੋਰਮੇਸ਼ਨ ਆ। ਹੋਰ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਪਿੰਡ ਦਾ ਇੱਕ ਵਾਰ ਕਨਫਰਮ ਕਰ ਦਿਓ ਕਿੱਥੇ ਜੇ ਆ।
ਆਪਣਾ ਪਿੰਡ ਹੈਗਾ ਬਾਈ ਕੋਠੇ ਸੁਰਗਾਪੁਰੀ, ਪਿੰਡ ਦੋਦਾ ਕੌਣੀ ਬਾਈ, ਜ਼ਿਲ੍ਹਾ ਮੁਕਤਸਰ ਜੀ।
ਹਾਂਜੀ। ਠੀਕ ਆ। ਦੋਦਾ ਕੌਣੀ ਤੋਂ ਕਿੰਨੀ ਕਿੰਨੀ ਕੁ ਦੂਰ ਆ?
ਆਪਣਾ ਦੋਦੇ ਤੋਂ ਹੈਗਾ ਜੀ 5 ਕਿਲੋਮੀਟਰ ਆਟ ਜੀ।
ਠੀਕ ਆ, 5 ਕਿਲੋਮੀਟਰ ਦੂਰ ਦੋਸਤੋ ਬਾਈ ਦਾ ਪਿੰਡ ਆ। ਇੱਕ ਵਾਰ ਵੀਰ ਆਪਣਾ ਨੰਬਰ ਬੋਲ ਦਿਓ ਜੀ।
ਬਾਈ ਆਪਣਾ ਫੋਨ ਨੰਬਰ ਹੈਗਾ ਜੀ 99150 14308 ਜੀ।
ਠੀਕ ਆ। ਦੋ ਨਗ ਆ ਵੀਰੇ ਵਿਕਰੀ ਵਾਲੇ ਹਨਾ?
ਹਾਂਜੀ, ਇੱਕ ਵੱਛੀ ਹੈ ਬਾਈ ਸਾਲਕ ਦੀ। ਤੇ ਇੱਕ ਮੱਝ ਆ ਬਾਈ।
ਠੀਕ ਆ। ਹਾਂ, ਦੂਜਾ ਸੂਆ ਹਨਾ?
ਇਹ ਦੂਜਾ ਸੂਆ ਸੂਈ ਬਈ ਆ।
ਹਾਂ, 20 ਦਿਨ ਹੋ ਗਏ।
20 ਦਿਨ ਹੋ ਗਏ ਬਾਈ ਸੂਈ ਨੂੰ। ਮਗਰ ਕੱਟਾ ਜੀ।
ਮਗਰ ਇਹਦੇ ਦੋਸਤੋ ਮੇਲ ਕਾਫ ਕੱਟੇ ਨੂੰ ਇਹਨੇ ਜਨਮ ਦਿੱਤਾ ਹੋਇਆ। ਆਹ ਦੇਖੋ, 20 ਦਿਨ ਬਾਈ ਕਹਿੰਦਾ ਇਹਨੂੰ ਸੂਈ ਨੂੰ ਹੋ ਗਏ। ਹੁਣ ਜਿਹੜਾ ਬਾਈ ਇਹਦੇ ਥੱਲੇ ਦੁੱਧ ਹਾਜ਼ਰ ਆ ਕਿੰਨਾ ਹੈਗਾ ਮੌਕੇ ਤੇ?
ਬਾਈ ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਹੈ ਜੀ।
ਜਿੰਨੇ ਡੰਗ ਮਰਜ਼ੀ ਚੋਲੇ,
ਅਗਲਾ ਦੋ ਡੰਗ ਚੋਵੇ, ਚਾਰ ਡੰਗ ਚੋਵੇ ਜੀ।
ਠੀਕ ਹੈ।
ਉਹ ਅਗਲੇ ਨੇ ਆਪਦੀ ਤਸੱਲੀ ਕਰਨੀ।
ਕੱਦ ਦੋਸਤੋ ਦਰਮਿਆਨੇ ਕੱਦ ਚ ਆ ਗਈ। 12 ਕਿਲੋ ਦੁੱਧ ਬਾਈ ਕਹਿੰਦਾ ਜਮਾ ਮੌਕੇ ਤੇ ਹਾਜ਼ਰ ਆ। ਨੰਬਰ ਆ ਵੀਰ ਦਾ ਹੇਠਾਂ ਚੱਲੀ ਜਾਂਦਾ। ਬਾਕੀ ਤੁਹਾਨੂੰ ਆਪਾਂ ਮੌਕੇ ਤੇ ਆ ਦਿਖਾ ਦਿੰਨੇ ਆ ਕੀ ਕੰਡੀਸ਼ਨ ਆ। ਖੋਲ ਕੇ ਇੱਕ ਇੱਧਰ ਹੀ ਤੋਰ ਲਾ ਬਾਈ। ਤੋਰ ਕੇ ਦੋਸਤੋ ਵੀਡੀਓ ਦੇ ਵਿੱਚ ਹੀ ਦਿਖਾ ਦੂੰਗਾ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਆ, ਕੋਲੇ ਆ ਕੇ ਵੀਰੇ ਆਪਦੀ ਤੁਸੀਂ ਤਸੱਲੀ ਕਰ ਸਕਦੇ ਹੋ। ਦਰਮਿਆਨੇ ਕੱਦ 'ਚ ਤੇ ਦੁੱਧ ਵੀਰ ਬਹੁਤ ਸੋਹਣਾ ਦੱਸਦਾ। ਆਹ ਦੇਖੋ ਬਾਈ। ਤੇ ਚਵਾਈ ਦੀ ਕਿਵੇਂ ਆ ਵੀਰੇ? ਮਸ਼ੀਨੀ ਚੋਣੇ ਕਿ ਹੱਥੀਂ ਤੁਸੀਂ ਤਾਂ?
ਨਹੀਂ ਨਹੀਂ, ਹੱਥੀਂ ਚੋਣੇ ਬਾਈ, ਚਵਾਈ ਬਹੁਤ ਪੋਲੀ ਹੈ ਜੀ ਮੱਝ ਦੀ।
ਬਹੁਤ ਪੋਲੀ ਆ।
ਹਾਂਜੀ।
ਠੀਕ ਹੈ। ਚਵਾਈ ਦੀ ਵੀਰ ਕਹਿੰਦਾ ਬਹੁਤ ਸਾਫ਼ ਤੇ ਪੋਲੀ ਆ। ਤੇ ਬਾਕੀ ਵੀਰੇ ਜਿਹੜੇ ਭਰਾ ਨੇ ਖਰੀਦਣੀ ਹੁੰਦੀ ਆ ਹਨਾ, ਆਪਾਂ ਨੂੰ ਤਸੱਲੀ ਚਾਰੇ ਪੱਖਾਂ ਤੋਂ ਕਰ ਲੈਣੀ ਚਾਹੀਦੀ ਆ।
ਹੋਰ ਦੇਣਾ ਬਾਈ ਇੱਕ ਗੇੜਾ।
ਹਾਂ ਦਵਾ ਲਓ ਵੀਰੇ, ਇੱਥੇ ਹੀ ਦਵਾ ਲਾ, ਇੱਧਰ ਹੀ। ਆਹ ਦੇਖੋ ਬਾਈ, ਕਰ ਲਓ ਕਰਮ ਵਾਲੀ ਦਾ ਹਵਾਨਾ ਲੇਵਾ ਚੈੱਕ। ਇੱਕ ਗੇੜਾ ਹੋਰ ਦਵਾ ਲਾ ਬਾਈ, ਦਵਾਈ ਇੱਧਰ ਨੂੰ। ਬਾਕੀ ਕਿਸੇ ਵੀ ਭਰਾ ਨੇ ਖਰੀਦਣੀ ਆ ਤਾਂ ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਦੋਦਾ ਤੇ ਕੌਣੀ ਤੋਂ ਦੋਸਤੋ ਆਹੀ 5-6 ਕਿਲੋਮੀਟਰ ਦੀ ਦੂਰੀ ਤੇ। ਆ ਲੈ ਵੀਰੇ। ਵਧੀਆ ਸੋਹਣਾ ਲੇਵਾ ਦੋਸਤੋ ਝੋਟੀ ਨੂੰ। ਦੁੱਧ ਬਾਈ ਬਹੁਤ ਸੋਹਣਾ ਦੱਸਦਾ ਵੀ ਆਪਣੇ ਘਰੇ ਜਿੰਨੇ ਡੰਗ ਅਗਲਾ ਮਰਜ਼ੀ ਚੋਲੇ ਪਾਸ ਕਰ ਲੇ, ਉਹ ਆਪਣੀ ਗਾਰੰਟੀ ਰਹੂਗੀ। ਬਾਕੀ ਡਿਮਾਂਡ ਕੀ ਆ ਬਾਈ ਦੀ, ਉਹ ਆਪਾਂ ਬਾਈ ਤੋਂ ਕਲੀਅਰ ਕਰ ਲੈਨੇ ਆ ਕੀ ਭਾਅ ਕਰਦਾ ਬਾਈ ਇਹਦਾ। 20 ਦਿਨਾਂ ਦੀ ਸੂਈ ਆ ਤਕਰੀਬਨ।
ਤੇ ਕੀ ਮੁੱਲ ਆ ਬਈ ਇਹਦਾ ਫਿਰ?
ਬਈ ਮੁੱਲ ਇਹਦਾ ਹੈਗਾ 1.20 ਜੀ। ਤੇ ਆਪਾਂ 1.5 ਦੀ ਛੱਡ ਦਾਂਗੇ।
1 ਲੱਖ। ਵੀ ਮੁੱਲ ਕਰਾਉਣ ਨੂੰ ਤਾਂ 1.20 ਆ, ਜੇ ਫਿਕਸ ਰੇਟ ਆ ਤਾਂ 1.5 ਆ।
ਹਾਂਜੀ। ਹਾਂਜੀ।
ਠੀਕ ਆ, 1 ਲੱਖ
ਝੋਟੀ ਦੀ ਨਾ ਧਾਰ ਧੂਰ ਬਹੁਤ ਪੋਲੀ ਹੈ ਜੀ, ਭਾਵੇਂ ਜਵਾਕ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਮਰਜ਼ੀ ਚੋਈ ਜਾਵੇ। ਕਈ ਵਾਰੀ ਇਹ ਹੁੰਦਾ ਨਾ, ਮੱਝਾਂ ਦੇ ਵਿੱਚ ਧਾਰਾਂ ਬਹੁਤ ਕਰੜੀਆਂ ਹੁੰਦੀਆਂ ਕਈ ਵਾਰੀ ਪਸ਼ੂ ਦੀ।
ਠੀਕ ਆ ਬਾਈ, ਠੀਕ। ਹੂੰ ਹੂੰ ਹੂੰ
ਧਾਰ ਬਹੁਤ ਪੋਲੀ ਹੈ ਤੇ ਬਾਕੀ 12 ਕਿਲੋ ਦੁੱਧ ਤਿਆਰ ਆ ਬਈ। ਅਗਲਾ ਆਪਦੀ ਤਸੱਲੀ ਕਰ ਲੇ ਜੀ।
ਠੀਕ ਆ ਬਾਈ, ਠੀਕ। ਹਾਂ, ਜੇ ਦੋਸਤੋ ਬਾਈ ਕਹਿੰਦਾ ਮੁੱਲ ਕਰਵਾਉਣਾ ਤਾਂ 1 ਲੱਖ 20 ਆ, ਜੇ ਫਿਕਸ ਜਿਹਾ ਰੇਟ ਬਾਈ ਕਹਿੰਦਾ ਉਹ ਹੈਗਾ 1 ਲੱਖ 5 ਚੋਂ ਜਮਾ ਮਾੜਾ ਮੋਟਾ ਕੋਈ ਮਾਰਜਨ ਜਾਂ ਕਰ ਦੇਣਗੇ। ਨੰਬਰ 2 ਤੇ ਆ ਜਾ ਬਾਈ, ਇੱਕ ਵੱਛੀ ਕਹਿੰਦੇ ਸੀ ਤੁਸੀਂ?
ਹਾਂਜੀ ਬਈ।
ਕਿੰਨੇ ਕ ਟਾਈਮ ਦੀ ਹੈ ਇਹ?
ਇਹ ਬਈ ਯਾਰ ਹੋਊਗੀ ਸਾਲ ਕੁ ਦੀ ਯਾਰ।
ਠੀਕ ਹੈ, ਸਿੰਗ ਆ ਇਹਦੇ ਹਨਾ?
ਹਾਂਜੀ ਬਈ, ਇਹ ਜਰਸੀ ਕ੍ਰਾਸ ਆ ਇਹ।
ਜਰਸੀ ਕ੍ਰਾਸ ਚ ਆ ਗਈ।
ਹਾਂਜੀ, ਤੇ ਸਿੰਗ ਆ ਇਹਦੇ ਬਈ।
ਹਾਂ, ਸਿੰਗ ਹੈਗੇ ਆ ਦੋਸਤੋ 2-2 ਇੰਚਾਂ ਦੇ ਮੋਹ ਨਾ। ਤੇ ਇਹ ਹੁਣ ਦਗਾਏ ਵੀ ਜਾ ਸਕਦੇ ਆ ਯਾਰ।
ਉਹ ਬਈ ਯਾਰ ਅਸੀਂ ਰਿਸਕ ਜਿਹਾ ਨਹੀਂ ਲਿਆ ਐਵੇਂ।
ਅੱਛਾ।
ਤੇ ਉਹ ਕਈ ਵਾਰੀ ਐ ਪੋਲ ਪਾਲ ਨਿਕਲਿਆ ਹੋਵੇ ਫਿਰ ਕੰਮ ਵੱਧ ਜਾਂਦਾ।
ਹਾਂ ਹਾਂ,
ਆਪਾਂ ਨੂੰ ਇਹ ਕਿਹੜਾ ਮਾਰਦੀ ਮੂਰਦੀ, ਆਪਾਂ ਤਾਂ ਫਿਰ ਤਾਂ ਹੀ ਦਗਾਈ ਨਹੀਂ ਬਈ।
ਠੀਕ ਆ, ਠੀਕ ਆ। ਇਹਦੀ ਕੀ ਡਿਮਾਂਡ ਆ ਬਾਈ ਇਹਦਾ?
5000 ਦੀ ਦੇ ਦਾਂਗੇ ਜੀ।
5000 ਦੀ ਦੇ ਦਾਂਗੇ।
ਹਾਂਜੀ।
ਬਾਈ ਕਹਿੰਦਾ ਆਹ ਵੱਛੀ ਆਪਾਂ 5000 ਰੁਪਏ ਦੀ ਦੇ ਦਾਂਗੇ ਦੋਸਤੋ।
ਆਪਣਾ ਉਹ ਨਹੀਂ ਹੈਗਾ ਬਈ ਐਵੇਂ 10 ਮੰਗੀ ਆ, 15 ਮੰਗੀ ਆ।
ਹਾਂ
ਬਸ ਅਗਲਾ ਆਵੇ, ਭਕਾਈ ਨਾ ਹੋਵੇ ਅਗਲੇ ਦੀ।
ਹਾਂ, ਠੀਕ ਆ ਵੀਰੇ, ਠੀਕ ਆ। 5000 ਦੋਸਤੋ ਬਾਈ ਨੇ ਇਹਦੀ।
ਥਣ ਚਾਰ ਹੀ ਆ ਇਹਦੇ, ਕੋਈ ਫੋਟ ਛਾਂਗ ਨਹੀਂ ਹੈਗੀ ਬਈ।
ਠੀਕ ਆ ਬਾਈ। ਬਾਕੀ ਦੋਸਤੋ ਦੋ ਨਗ ਦਿਖਾਤੇ, ਕਿਸੇ ਭਰਾ ਨੂੰ ਦੁੱਧ ਦੀ ਲੋੜ ਆ ਤਾਂ ਜਮਾ ਜਾਇਜ਼ ਜਿਹੇ ਮੁੱਲ 'ਚ ਚੰਗੇ ਦੁੱਧ ਵਾਲੀ ਝੋਟੀ ਖੜੀ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਪਿੰਡ ਸੁਰਗਾਪੁਰੀ ਦੋਦਾ ਕੌਣੀ ਤੋਂ 5-6 ਕਿਲੋਮੀਟਰ ਦੀ ਦੂਰੀ ਤੇ ਆ। ਬਾਕੀ ਦੋਸਤੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।